ਹਰਮਿੰਦਰ ਸਿੰਘ ਸੀਗਾ ਜੀ, ਪੁੱਤਰ ਜਸਵੰਤ ਸਿੰਘ। ਇਹ ਸਾਢੇ ਕੁ ਸਤਾਰਾਂ ਸਾਲ ਦਾ ਭਰਤੀ ਹੋ ਗਿਆ ਸੀਗਾ। ਹੁਣ ਦੋ ਸਾਲ ਰਹਿੰਦੇ ਸੀ ਰਿਟਾਇਰਮੈਂਟ 'ਚ। ਹੌਲਦਾਰ ਸੀਗਾ ਇਹ ਜੰਮੂ ਕਸ਼ਮੀਰ 'ਚ ਅਨੰਤਨਾਗ ਦੇ ਵਿੱਚ ਇਹਨਾਂ ਦਾ। ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ ਚਾਰ ਜਣਿਆਂ ਨੂੰ ਸ਼ਹੀਦ ਕਰਤਾ। ਇੱਕ ਮਾਨੂਪੁਰ ਦਾ ਮੁੰਡਾ ਸੀਗਾ ਇਹਦਾ ਦੋਸਤ, ਇੱਕ ਇਹ ਸੀਗਾ, ਇੱਕ ਕੋਈ ਵਿੱਚ ਅਫਸਰ ਸੀ ਇਹਨਾਂ ਦੇ। ਤੇ
ਕਦੋਂ ਭਰਤੀ ਹੋਏ ਸੀ ਇਹ?
ਇਹਦੇ ਤੇ ਤੇਰਾਂ ਸਾਲ ਦੀ ਸਰਵਿਸ ਚੌਦਾਂ ਸਾਲ ਦੀ ਹੋ ਗਈ ਸੀਗੀ ਜੀ। ਸਾਨੂੰ ਤਾਂ ਹੁਣ ਮੇਰੇ ਚੇਤੇ ਨਹੀਂ, ਦੋ ਸਾਲ ਰਹਿ ਗਏ ਸੀਗੇ ਇਹਦੇ ਵੀ। ਦੋ ਕੁਆਰਾ ਮੁੰਡਾ ਸੀਗਾ, ਛੱਬੀਵਾਂ ਸਾਲ ਸੀਗਾ ਜੀ ਇਹਦਾ।
ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਕੱਲ੍ਹ ਪਰਿਵਾਰ 'ਚ ਇਹ ਹੋਈ ਹੈ ਜੀ ਸਾਰੀ। ਕੱਲ੍ਹ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, ਪੰਜ ਦਿਨ ਤੋਂ ਅਸੀਂ ਭੁੱਖੇ ਹਾਂ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਵੀ ਰੋੜੀ ਆਉਂਦੀ ਆ ਥੁੱਕ ਦਿੰਦੇ ਹਾਂ, ਵੀ ਸਾਡੇ ਅਸੀਂ ਜਮਾਂ ਹੀ ਚਾਰ ਚੁਫੇਰੇ ਘਿਰੇ ਹੋਏ ਹਾਂ। ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ, ਕੱਲ੍ਹ ਫਾਇਰਿੰਗ ਹੁੰਦੀ ਰਹੀ।
ਕਿੰਨੇ ਦਿਨ ਤੋਂ ਘਿਰੇ ਹੋਏ ਸੀ, ਦੱਸਿਆ ਕੁਛ?
ਇਹ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਜੀ। ਫਾਇਰਿੰਗ ਚੱਲਦੀ ਨੂੰ ਨੌ ਦਿਨ ਹੋ ਗਏ, ਹਾਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਪੂਰੇ ਆ ਚਾਰ ਚੁਫੇਰੋਂ ਘਿਰੇ ਹੋਏ ਸੀਗੇ ਅੱਤਵਾਦੀਆਂ ਦੇ ਵਿੱਚ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ, ਇਹਦੀ ਭੈਣ ਪਈ ਆ ਮੰਜੇ ਤੇ, ਇੱਕ ਮੈਂਟਲੀ ਅਪਸੈਟ ਆ ਉਹ, ਇੱਕ ਮਾਤਾ ਇੱਕ ਪਿਤਾ ਜੀ।